ਦੋਸਤ ਬਣ ਗਏ ਜਿਗਰੀ ਯਾਰ ਦੇ ਦੁਸ਼ਮਣ, ਮੁਹਾਲੀ ਤੋਂ ਬੁਲਾ ਕਰ ਦਿੱਤਾ ਕਤਲ। ਪੁਲਿਸ ਨੇ ਕਾਤਲ ਕੀਤੇ ਬੇਨਕਾਬ, ਕੀਤੇ ਵੱਡੇ ਖੁਲਾਸੇ। ਜੀ ਹਾਂ, ਦੋਸਤਾਂ ਤੇ ਹੀ ਆਪਣੇ ਇੱਕ ਜਿਗਰੀ ਯਾਰ ਦਾ ਕਤਲ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮਾਂ ਨੇ ਆਪਣੇ ਦੋਸਤ ਦਾ ਪਹਿਲਾਂ ਬੇਰਹਿਮੀ ਨਾਲ ਕਤਲ ਕੀਤਾ ਤੇ ਕਤਲ ਕਰਨ ਤੋਂ ਬਾਅਦ ਮੁਲਜ਼ਮਾਂ ਵੱਲੋਂ ਸਬੂਤਾਂ ਨੂੰ ਮਿਟਾਉਣ ਦੀ ਵੀ ਕੋਸ਼ਿਸ਼ ਕੀਤੀ ਗਈ। ਜਾਣਕਾਰੀ ਮੁਤਾਬਕ ਮੁਲਜ਼ਮਾਂ ਵੱਲੋਂ ਮ੍ਰਿਤਕ ਦੀ ਲਾਸ਼ ਨੂੰ, ਉਸਦੇ ਮੋਬਾਈਲ ਤੇ ਮੋਟਰਸਾਈਕਲ ਨੂੰ ਵੀ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਇੱਥੋਂ ਤੱਕ ਕਿ ਮੁਲਜ਼ਮਾਂ ਵੱਲੋਂ ਪੁਲਿਸ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਕਿ ਪੁਲਿਸ ਉਹਨਾਂ ਤੱਕ ਨਾ ਪਹੁੰਚ ਸਕੇ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਕਤਲ ਦੀ ਇਹ ਰੂਹ ਕੰਬਾਊ ਵਾਰਦਾਤ ਅਬੋਹਰ ਤੋਂ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਮਨਿੰਦਰ ਸਿੰਘ ਮੁਹਾਲੀ ਹਸਪਤਾਲ 'ਚ ਨੌਕਰੀ ਕਰਦਾ ਸੀ ਤੇ ਗ੍ਰਿਫਤਾਰ ਕੀਤੇ ਇਹ ਮੁਲਜ਼ਮ ਇਸ ਦੇ ਚੰਗੇ ਦੋਸਤ ਸਨ ਤੇ ਜ਼ਿਆਦਾਤਰ ਮ੍ਰਿਤਕ ਨੌਜਵਾਨ ਆਪਣੇ ਇਹਨਾਂ ਦੋਸਤਾਂ ਦੇ ਨਾਲ ਹੀ ਰਹਿੰਦਾ ਸੀ ਤੇ ਆਖਰੀ ਵਾਰ ਵੀ ਮ੍ਰਿਤਕ ਨੌਜਵਾਨ ਇਹਨਾਂ ਆਪਣੇ ਦੋਸਤਾਂ ਨਾਲ ਹੀ ਦੇਖਿਆ ਗਿਆ ਸੀ ਤੇ ਜਿਸ ਤੋਂ ਬਾਅਦ ਮਨਿੰਦਰ ਕਦੇ ਵੀ ਘਰ ਵਾਪਸ ਨਹੀਂ ਆਇਆ, ਉਸ ਦੀ ਲਾਸ਼ ਹੀ ਘਰ ਪਹੁੰਚੀ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਇਸ ਮਾਮਲੇ 'ਚ ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਜਦਕਿ ਚੌਥੇ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ।
ਡਿਸਪੋਜ਼ਲ ਏਰੀਏ ਦੇ ਵਿੱਚ ਇੱਕ ਡੈੱਡ ਬੋਡੀ ਦੀ ਜਿਹੜੀ ਇਨਫੋਰਮੇਸ਼ਨ ਰਿਸੀਵ ਹੋਈ ਸੀ, ਜਿਸ ਦੀ ਮੌਕੇ ਤੇ ਪਹੁੰਚ ਕੇ ਜਦੋਂ ਇਨਵੈਸਟੀਗੇਸ਼ਨ ਕੀਤੀ ਗਈ, ਉਹਦਾ ਸ਼ਨਾਖਤ ਉਹਦੀ ਜਿਹੜਾ ਆਇਡੈਂਟੀਫਾਈ ਹੋਇਆ ਸੀ, ਉਹਦਾ ਜਿਹੜੀ ਬੰਦੇ ਦੀ ਸ਼ਨਾਖਤ ਹੋਈ, ਉਹਦਾ ਨਾਮ ਸੀ ਮਨਿੰਦਰ ਸਿੰਘ ਇਲੀਅਸ ਸੋਨੂ ਭੁਪਿੱਤਰ ਅ, ਭੁਪਿੰਦਰ ਸਿੰਘ, ਅ, ਵਾਸੀ ਨਿਊ ਧਰਮ ਨਗਰੀ, ਜੋ ਕਿ ਤੀਹ ਇਕੱਤੀ ਸਾਲ ਉਹਦੀ ਏਜ ਸੀਗੀ ਤੇ ਜੀ ਐਨ ਐਮ ਮੈਕਸ ਹਸਪੀਟਲ ਮੋਹਾਲੀ ਉਹ ਜੌਬ ਕਰਦਾ ਸੀ, ਤੇ ਜਿਸ ਦੀ ਕੱਲ੍ਹ ਸ਼ੱਕੀ ਹਾਲਾਤਾਂ ਦੇ ਵਿੱਚ ਕਾਫੀ ਜਿਹੜੀ ਅ, ਜਿਹੜੀ ਬਾਡੀ ਹੈ ਗੜੀ ਅ, ਗਲ ਸੜ ਗਈ ਸੀ, ਉਸ ਹਾਲਾਤ 'ਚ ਵਿੱਚ ਮਿਲੀ ਸੀ, ਜਿਸ 'ਤੇ ਅਸੀਂ ਮੌਕੇ 'ਤੇ ਸਾਰੀ ਇਹਦੀ ਕਾਰਵਾਈ ਕੀਤੀ ਤੇ ਉਹਦੀ ਜਿਹੜੇ ਉਹਦੇ ਫਾਦਰ ਦੀ ਸਟੇਟਮੈਂਟ ਕੀਤੀ, ਜਿਸ ਦੇ ਮੁਤਾਬਕ ਅਸੀਂ ਚਾਰ ਬੰਦਿਆਂ ਦੇ ਉੱਤੇ ਐਫ ਆਈ ਆਰ ਰਜਿਸਟਰ ਕੀਤੀ ਹੈ। ਅਮਨਦੀਪ ਸਿੰਘ ਪੁੱਤਰ ਸੂਰਜ ਅ, ਪੁੱਤਰ ਸੁਖਦੇਵ ਸਿੰਘ ਵਾਸੀ ਨਿਊ ਧਰਮ ਨਗਰੀ, ਹਰਮੇਲ ਸਿੰਘ ਹੈਪੀ ਡਾਕਟਰ, ਚੰਚਲ ਸਿੰਘ ਪੁੱਤਰਾਨ ਕਰਨੈਲ ਸਿੰਘ ਤੇ ਸਿਮਰਨਜੀਤ ਸਿੰਘ ਗੁਰੀ ਪੁੱਤਰ ਸੁਖਜੀਤ ਸਿੰਘ ਬਾਬਾ ਦੀਪ ਸਿੰਘ ਨਗਰ ਅਬੋਹਰ।
ਸਰ, ਇਹਨੂੰ ਮਾਰਿਆ ਕਿਵੇਂ ਗਿਆ ਸੀਗਾ?
ਇਹ ਇਹਨਾਂ ਦੇ ਜਿਹੜਾ ਹੁਣ ਤੱਕ ਦੀ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਹੈ, ਜਿਹੜਾ ਲਾਸਟ ਟਾਈਮ ਇਹਨਾਂ ਬੰਦਿਆਂ ਨਾਲ ਹੀ ਇਹ ਗਿਆ ਸੀ, ਜਿਸ ਸੰਬੰਧੀ ਸ਼ੱਕੀ ਹਾਲਾਤਾਂ ਦੇ ਵਿੱਚ ਇਸ ਦੀ ਮੌਤ ਹੁੰਦੀ ਹੈ, ਜਿਸ ਸੰਬੰਧੀ ਇਹਨਾਂ ਦਾ ਅ, ਅਸੀਂ ਅੱਜ ਹੀ ਇਹ ਬੰਦੇ ਅਰੈਸਟ ਕੀਤੇ ਨੇ। ਤਿੰਨ ਬੰਦੇ ਇਹਦੇ ਵਿੱਚੋਂ ਅਰੈਸਟ ਹੋ ਗਏ ਨੇ, ਜਿਨ੍ਹਾਂ ਦੀ ਡਿਸਕਲੋਜ਼ਰ ਤੇ ਪਤਾ ਲੱਗਣਾ। ਉਸ ਤੋਂ ਬਾਅਦ ਜਿਹੜੀ ਇਹਦੀ ਡੈਥ ਹੋ ਜਾਂਦੀ ਹੈ ਤਾਂ ਉਹਦੀ ਬਾਡੀ ਨੂੰ ਡਿਸਪੋਜ਼ ਆਫ ਕੀਤਾ ਗਿਆ ਤੇ ਇਹਦੇ ਮੋਟਰਸਾਈਕਲ ਤੇ ਇਹਦਾ ਫੋਨ ਵੀ ਜਿਹੜਾ ਹੈਗਾ ਇਹਨਾਂ ਕੋਲੋਂ ਬਰਾਮਦ ਕਰਨਾ ਹੈ ਬਾਕੀ ਹੈ। ਜਿਹੜੀ ਇਹ ਇਨਵੈਸਟੀਗੇਸ਼ਨ ਕਰਕੇ ਸਾਰੀ ਕ੍ਰਿਸਟਲ ਦੀ ਕਲੀਅਰ ਕਲੈਰਿਟੀ ਅਸੀਂ ਤੁਹਾਨੂੰ ਇਸ ਦੀ ਵੀ ਦੇ ਦਾਂਗੇ।
ਦੇ ਆਰੋਪੀ ਫੜੇ ਗਏ ਆ।
ਜਿਹੜਾ ਚੰਚਲ ਹੈਗਾ ਪੁੱਤਰ ਕਰ ਇਹਦਾ ਜਿਹੜਾ ਹੈਗਾ ਇੱਕ ਅ, ਪੱਠਿਆਂ ਦੀ ਟਾਲ ਹੈਗੀ ਹੈ, ਹਰਮੇਲ ਸਿੰਘ ਹੈਪੀ ਜੋ ਡਾਕਟਰ ਹੈ, ਇਹਦੀ ਇੱਕ ਮੈਡੀਕਲ ਸ਼ਾਪ ਹੈ ਤੇ ਗੁਰੀ ਜਿਹੜਾ ਹੈਗਾ ਤੇ ਇੱਕ ਅਮਨਦੀਪ ਸੂਰਜ ਹੈ, ਇਹ ਧਰਮ ਨਗਰੀ ਦੇ ਇਹਦੇ ਨਾਲ ਹੀ ਰਹਿੰਦੇ ਸੀਗੇ, ਇਹਦੇ ਦੋਸਤ ਸੀਗੇ, ਇਹਦੇ ਨਾਲ ਨਾਲ ਹੀ ਜ਼ਿਆਦਾਤਰ ਦੇਖਿਆ ਜਾਂਦਾ ਸੀਗਾ। ਤੇ ਇੱਕ ਜਦੋਂ ਲਾਸਟ ਟਾਈਮ ਇਹ ਰਿਪੋਰਟ ਹੋਇਆ, ਇਹਦੇ ਫਾਦਰ ਦੇ ਸਟੇਟਮੈਂਟ ਮੁਤਾਬਕ ਇਹ ਇਹਨਾਂ ਨਾਲ ਹੀ ਗਿਆ ਸੀ, ਜਿਸ ਤੋਂ ਬਾਅਦ ਉਹ ਜਦੋਂ ਉਹ ਇਸ ਦੀ ਅ, ਪੜਤਾਲ ਕਰ ਰਹੇ ਸੀ ਤਾਂ ਇਹ ਉਹਨਾਂ ਨੂੰ ਕੋਈ ਨਾ ਕੋਈ ਸਟੋਰੀ ਬਣਾ ਕੇ ਹਰ ਸਮੇਂ ਗਲਤ ਜਵਾਬ ਉਸ ਤਰ੍ਹਾਂ ਦਾ ਦੇ ਰਹੇ ਸੀ, ਗੁੰਮਰਾਹ ਕਰ ਰਹੇ ਸੀ।
ਜੀ।
ਤੇ ਇਹਨਾਂ ਨੂੰ ਉਸੇ ਹਾਲਾਤ 'ਚ ਅਸੀਂ ਫੜ ਕੇ ਇਸ 'ਚੋਂ ਅਮਨਦੀਪ ਸਿੰਘ ਪੁੱਤਰ ਸ- ਸੁਖਦੇਵ ਸਿੰਘ, ਚੰਚਲ ਸਿੰਘ ਪੁੱਤਰ ਕਰਨੈਲ ਸਿੰਘ ਤੇ ਸਿਮਰਨਜੀਤ ਸਿੰਘ ਪੁੱਤਰ ਸੁਖਜੀਤ ਸਿੰਘ, ਤਿੰਨ ਬੰਦੇ ਅਰੈਸਟ ਕਰ ਲਏ, ਜਿਨ੍ਹਾਂ ਡਿਸਕਲੋਜ਼ਰ ਤੇ ਅਸੀਂ ਇਹਨਾਂ ਦਾ ਮੋਟਰਸਾਈਕਲ ਤੇ ਜਿਹੜੀ ਚੀਜ਼ਾਂ ਬਾਕੀ ਬਰਾਮਦ।
ਜੀ।
ਉਸ ਸੰਬੰਧੀ ਅਸੀਂ ਅ, ਪੜਤਾਲ ਕਰ ਰਹੇ ਹਾਂ ਜਿਹੜੀ ਹੈਗੀ ਹੈ। ਸਾਨੂੰ ਇਸ ਦਾ ਜਿਹੜਾ ਅ, ਹਜੇ ਤੱਕ ਦੀ ਪੜਤਾਲ ਤੋਂ ਤਾਂ ਪਤਾ ਲੱਗਿਆ ਵੀ ਇਹਨਾਂ ਨਾਲ ਸੀਗਾ, ਉਹ ਇਹਨਾਂ ਦੇ ਇਕੱਠੇ ਬੈਠਿਆਂ ਦੇ ਇਹਨਾਂ ਦੇ ਵਿੱਚ ਜਿਵੇਂ ਬੋਡੀ ਦੇ ਹਾਲਾਤ ਲੱਗਦੇ ਵੀ ਇਕੱਠੇ ਉਦੋਂ ਝੜਪ ਹੋਈ ਹੈ ਜਾਂ ਕਿਸ ਤਰੀਕੇ ਨਾਲ ਉਹਦੀ ਮੌਤ ਹੋਈ ਹੈ, ਉਹਦੇ ਕਾਰਨਾਂ ਦਾ ਅਸੀਂ ਅ, ਜਿਹੜਾ ਅੱਜ ਦੀ ਬੋਡੀ ਦੀ ਪੋਸਟਮਾਰਟਮ ਵੀ ਜਿਹੜਾ ਬੋਰਡ ਬਣਵਾ ਕੇ ਕਰਾਇਆ ਗਿਆ ਤਿੰਨ ਡਾਕਟਰਾਂ ਵੱਲੋਂ।
ਦੋਸਤੀ ਦੇ ਇਸ ਕਤਲ ਦੀ ਵਾਰਦਾਤ ਨੇ ਹਰ ਇੱਕ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ। ਕਤਲ ਦੀ ਇਸ ਵਾਰਦਾਤ ਨੇ ਮੁੜ ਇਹ ਸਾਬਿਤ ਕਰ ਦਿੱਤਾ ਹੈ ਕਿ ਅੱਜ ਦੇ ਸਮੇਂ 'ਚ ਦੋਸਤ ਸੋਚ ਸਮਝ ਕੇ, ਸੌ ਵਾਰ ਸੋਚ ਕੇ ਹੀ ਬਣਾਉਣੇ ਚਾਹੀਦੇ ਨੇ, ਕਿਉਂਕਿ ਅੱਖਾਂ ਮੀਚ ਕੇ ਹਰ ਕਿਸੇ ਤੇ ਯਕੀਨ ਕਰਨਾ ਖਤਰੇ ਤੋਂ ਖਾਲੀ ਨਹੀਂ। Bureau report, Jagbani T V.